ਜੇ ਅਸੀਂ ਜੇ ਕੋਈ ਸਿੰਘ ਹਥਿਆਰ ਉਠਾਉਂਦਾ ਹੈ ਤਾਂ ਤੁਸੀਂ ਉਹਨੂੰ ਵੱਖਵਾਦੀ ਕਹਿੰਦੇ ਹੋ, ਜੇ ਕੋਈ ਸਿੰਘ ਨਸ਼ੇ ਛਡਾਉਂਦਾ ਤੁਸੀਂ ਉਹਨੂੰ ਵੱਖਵਾਦੀ ਕਹਿੰਦੇ ਹੋ, ਜੇ ਉਹ ਤੁਹਾਡੇ ਬਣਾਏ ਸਿਸਟਮ ਰਾਹੀਂ ਹੀ ਵੋਟਾਂ ਰਾਹੀਂ ਜਿੱਤ ਪ੍ਰਾਪਤ ਕਰਦਾ ਫਿਰ ਤੁਸੀਂ ਉਹਨੂੰ ਖਾਲਿਸਤਾਨੀ ਕਹਿੰਦੇ ਹੋ।
ਹੂੰ ਜੀ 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 ਜੀ
ਤਾਂ ਮਤਲਬ ਤੁਸੀਂ ਕਿਸ ਬਿਹਾਫ, ਤੁਸੀਂ ਸਾਨੂੰ ਕਦੋਂ ਛੱਡੋਗੇ ਕਿ ਅਸੀਂ ਖਾਲਿਸਤਾਨੀ? ਸਾਨੂੰ ਤੁਸੀਂ ਇੰਨਾ ਨਿੰਦ ਨਿੰਦ ਕੇ ਤੁਸੀਂ ਦੁਨੀਆ ਸਾਹਮਣੇ ਸਾਡਾ ਅਕਸ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਹੋ।
ਜੀ
ਪਰ ਇਹਨਾਂ ਲੋਕਾਂ ਨੂੰ ਇਹ ਗੱਲ ਭੁੱਲ ਜਾਣੀ ਚਾਹੀਦੀ ਆ। ਮੈਂ ਪੰਜਾਬ ਦੀਆਂ ਪਾਰਟੀਆਂ ਨੂੰ ਵੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਸਿੱਖ ਕੌਮ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਅਸੀਂ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਭੁੱਲ ਜਾਓ, ਜਿਸ ਕੌਮ ਦਾ ਰਾਖਾ, ਜਿਸ ਕੌਮ ਦਾ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੈਗਾ, ਤੁਸੀਂ ਉਹਨੂੰ ਨਹੀਂ ਦਬਾ ਸਕਦੇ।
ਜੀ
ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅੱਜ ਤੱਕ ਇਹ ਕੌਮ ਨਹੀਂ ਦਬੀ, ਨਾ ਇਹ ਦਬਣੀ ਹੈ।
ਜੀ
ਤੁਸੀਂ ਇਹਨੂੰ ਜਿੰਨਾ ਵੱਖਵਾਦੀ, ਉਗਰਵਾਦੀ, ਅੱਤਵਾਦੀ ਜੋ ਮਰਜ਼ੀ ਕਹਿ ਲਓ, ਇਹ ਕੌਮ ਨੇ ਚੜ੍ਹਦੀ ਕਲਾ ਦੇ ਵਿੱਚ ਹੀ ਜਾਣਾ ਹੈ। ਜਿੰਨਾ ਤੁਸੀਂ ਉਹਨੂੰ, ਤੁਸੀਂ ਭਾਈ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਲਓ, ਤੁਸੀਂ ਉਹਨਾਂ ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਲਓ, ਤੁਸੀਂ ਦੇਖੋ ਜੇ ਭਾਈ ਸਾਹਿਬ ਨਸ਼ੇ ਛਡਾਉਣ, ਭਾਈ ਸਾਹਿਬ ਫਿਰ ਵੀ ਮਾੜੇ।
ਜੀ ਬਿਲਕੁਲ, ਮੈਂ ਉਹਨਾਂ ਦੇ ਵੱਲ ਹੀ ਆਉਣ ਲੱਗਾ ਸੀ। ਹੂੰ
ਮੈਂ ਨਾ ਇੱਕ ਚੀਜ਼, ਸੌਰੀ ਮੈਂ ਇਹਦੇ ਵਿੱਚ ਇੱਥੇ ਤੁਹਾਨੂੰ ਰੋਕ ਕੇ ਗੱਲ ਕਹਿਣੀ ਚਾਹੁੰਦਾ, ਸਾਡੇ ਨਾ ਕੌਮ ਦੇ ਵਿੱਚ ਇੱਕ ਤਬਕਾ ਇਸ ਤਰ੍ਹਾਂ ਦਾ ਹੈ ਜਿਹਨੇ ਤੇ ਸਿਰਫ ਮੈਨੂੰ ਹੁਣ ਕੁਛ ਨਹੀਂ ਹੁਣ ਕਹਿੰਦੇ ਕਿ ਭਾਈ ਸਾਹਿਬ ਤਾਂ ਜਿੱਤ ਗਏ ਨੇ, ਤੁਸੀਂ ਕਾਂਗਰਸ ਵੱਲ ਜਾਓਗੇ ਕਿ ਤੁਸੀਂ ਬੀਜੇਪੀ ਵੱਲ ਜਾਓਗੇ?
ਹੂੰ ਅੱਛਾ ਜੀ।
ਤਾਂ ਮੈਂ ਜਦੋਂ ਇੱਧਰ ਨੂੰ ਆਉਣ ਲੱਗਿਆ ਸੀ ਤਾਂ ਮੈਂ ਸਭ ਤੋਂ ਪਹਿਲਾਂ ਭਾਈ ਸਾਹਿਬ ਨੂੰ ਕਾਲ ਕੀਤੀ, ਤਾਂ ਮੈਨੂੰ ਸਵਾਲ ਇਹ ਤਿੰਨ ਚਾਰ ਜਣਿਆਂ ਨੇ ਭੇਜਿਆ ਸੀ, ਤਾਂ ਮੈਂ ਭਾਈ ਸਰਬਜੀਤ ਸਿੰਘ ਨੂੰ ਕਾਲ ਕੀਤੀ ਵੀ ਆਪਾਂ ਤੁਸੀਂ ਤੁਹਾਡਾ ਇਹਦੇ ਬਾਰੇ ਕੀ ਹੈ, ਮੈਂ ਮੀਡੀਆ 'ਚ ਬੋਲਣਾ ਤੇ ਮੈਨੂੰ ਤੁਸੀਂ ਦੱਸੋਗੇ ਵੀ ਆਪਣਾ ਕੀ ਹੈ।
ਹੂੰ ਹੂੰ
ਉਹ ਕਹਿੰਦੇ ਸੀ ਵੀ ਨਾ ਮੈਂ ਕਾਂਗਰਸ 'ਚ ਜਾਵਾਂ ਤੇ ਨਾ ਮੈਂ ਬੀਜੇਪੀ 'ਚ ਜਾਵਾਂ, ਮੈਂ ਆਜ਼ਾਦ ਜਿੱਤਿਆ ਤੇ ਆਜ਼ਾਦ ਹੀ ਰਹੂੰਗਾ, ਜਿੱਥੇ ਮੇਰੀ ਕੌਮ ਮੈਨੂੰ ਕਹੂਗੀ ਮੈਂ ਉੱਥੇ ਖੜ੍ਹਾ, ਮੈਂ ਕੌਮ ਦੇ ਫੈਸਲੇ ਤੋਂ ਬਿਨਾਂ ਆਪ ਇੱਕ ਵੀ ਫੈਸਲਾ ਨਹੀਂ ਲਊਂਗਾ।
ਹੂੰ ਜੀ ਜੀ ਜੀ
ਜਿਸ ਤਰ੍ਹਾਂ ਦੀ ਵੀ ਕੋਈ ਗੱਲ ਹੋਊਗੀ ਮੈਂ ਆਪਣੀ ਕੌਮ ਦੇ ਸਾਹਮਣੇ ਰੱਖੂੰਗਾ ਕਿ ਮੈਂ ਆਹ ਕਰਨਾ ਹੈ, ਤੁਸੀਂ ਦੱਸੋ ਇਹ ਆਪਾਂ ਹਾਂ 'ਚ ਕਰਨਾ ਹੈ ਕਿ ਨਾ 'ਚ ਕਰਨਾ ਹੈ।
ਜੀ ਠੀਕ
ਇਹ ਗੱਲ ਫਿਰ ਜਦੋਂ ਉਹ ਜਿੱਤ ਪ੍ਰਾਪਤ ਕਰਕੇ ਹੁਣ ਤੁਸੀਂ ਤਰ੍ਹਾਂ ਤਰ੍ਹਾਂ ਦੇ ਸਾਡੀ ਕੌਮ ਦੇ ਵਿੱਚ ਇਸ ਤਰ੍ਹਾਂ ਦੇ ਨਾ ਕੁਛ ਲੋਕ ਹੈਗੇ ਨੇ ਜਿਨ੍ਹਾਂ ਦਾ ਕੰਮ ਸਿਰਫ ਤੇ ਸਿਰਫ ਸਿੱਖ ਕੌਮ ਨੂੰ ਬਦਨਾਮ ਕਰਨਾ।
ਹੂੰ
ਉਹਨਾਂ ਕੋਲੇ ਉਹਨਾਂ ਨੇ ਕੀ ਕਰਨਾ ਹੈ, ਭਾਈ ਸਾਹਿਬ ਹੁਣ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਹੁਣ ਤੁਸੀਂ ਜਿੱਤ ਗਏ ਹੋ ਜੀ, ਤੁਸੀਂ ਵੋਟਾਂ ਨੂੰ ਮੰਨਦੇ ਨਹੀਂ ਸੀ, ਤੁਸੀਂ ਵੋਟਾਂ 'ਚ ਆ ਗਏ ਜੀ।
ਜੀ ਹੂੰ ਹੂੰ
ਤੁਸੀਂ ਤੁਸੀਂ ਆਪਾਂ ਲੈ ਲਓ ਥਾਣੇ ਦੀ ਗੱਲ ਲੈ ਲਓ ਜਿਹੜੀ ਅਜਨਾਲੇ ਵਾਲੇ ਦੀ, ਅਜਨਾਲੇ ਉਹ ਘਟਨਾ ਨੂੰ ਤੁਸੀਂ ਹੋਰ ਪੱਖ ਨਾਲ ਲੈ ਰਹੇ ਹੋ, ਤੁਸੀਂ ਕਿਸੇ ਕਿੱਧਰ ਨੂੰ ਜਾ ਰਹੇ ਹੋ।
ਹੂੰ ਅਜਨਾਲੇ ਦੀ ਘਟਨਾ।
ਮਤਲਬ ਕੁਛ ਬੰਦੇ ਕੌਮ ਦੇ ਵਿੱਚ ਇਸ ਤਰ੍ਹਾਂ ਦੇ ਹੈਗੇ, ਉਹ ਸਮਝ ਨਹੀਂ ਲੱਗਦੀ ਉਹ ਕਿਹੜਾ ਧਿਰ ਹੈ। ਜਦੋਂ ਨਿਹੰਗ ਸਿੰਘ ਕੋਈ ਕਿਸੇ ਦਾ ਗੁੱਟ ਲਾਹੁੰਦਾ, ਜਦੋਂ ਉਹਨੂੰ ਨਿਹੰਗ ਸਿੰਘ ਦੇ ਕੁੱਟ ਪੈਂਦੀ ਹੋਵੇ ਤਾਂ ਦੇਖ ਲੈਂਦੇ ਵੀ ਬੜੀ ਖੁਸ਼ੀ ਹੋਈ, ਤੇ ਜੇ ਨਿਹੰਗ ਸਿੰਘ ਕੋਈ ਉਹਨੂੰ ਕੁੱਟਦੇ ਤਾਂ ਫਿਰ ਕਹਿਣਗੇ ਦੇਖੋ ਜੀ ਨਿਹੰਗ ਸਿੰਘ ਨੇ ਉਹਦਾ ਗੁੱਟ ਲਾਤਾ ਜੀ।
ਹੂੰ ਹੂੰ ਜੀ ਹੂੰ ਜੀ
ਇਹ ਇੱਕ ਮਤਲਬ ਉਹ ਕੁਛ ਬੰਦੇ ਇਸ ਤਰ੍ਹਾਂ ਦੇ ਨੇ, ਉਹਨਾਂ ਦੀ ਹਮੇਸ਼ਾ ਹੀ ਇਹ ਸੋਚ ਰਹੀ ਹੈ ਵੀ ਜਿਹੜੀ ਸਿੱਖਾਂ ਦੇ ਵਿਰੋਧੀ ਜਾਂ ਪੰਥ ਦੀ ਚੜ੍ਹਦੀ ਕਲਾ ਦੀ ਖਬਰ ਹੈ ਉਹਦੇ ਉਹਨਾਂ ਨੇ ਹਮੇਸ਼ਾ ਹੀ ਉਲਟ ਬਿਆਨ ਦੇਣੇ ਆ।
ਹੂੰ ਠੀਕ
ਜੇ ਹੁਣ ਦੋਨੋਂ ਸਿੰਘ ਜਿੱਤ ਚੁੱਕੇ ਆ, ਹੁਣ ਸਾਨੂੰ ਤਾਂ ਵੀ ਮਾੜੇ ਲੱਗਦੇ ਆ, ਜੇ ਇਹ ਹਾਰ ਜਾਂਦੇ ਫਿਰ ਇਹਨਾਂ ਨੇ ਅਸੀਂ ਕਹਿਣਾ ਦੇਖੋ ਜੀ ਇਹਨਾਂ ਤੋਂ ਤਾਂ ਇਹਨਾਂ ਨੂੰ ਸੰਗਤ ਪਿਆਰ ਹੀ ਨਹੀਂ ਕਰਦੀ ਸੀ, ਜੇ ਹੁਣ ਏਡੀ ਵੱਡੀ ਲੀਡ ਨਾਲ ਜਿੱਤ ਗਿਆ ਇਹ ਤਾਂ ਜੀ ਵੈਸੇ ਇਹਨਾਂ ਨੂੰ ਅੱਤਵਾਦੀ ਕਹਿ ਲਓ, ਤੁਸੀਂ ਇਹਨਾਂ ਤੇ ਮਾੜੇ ਬਿਆਨ ਦੇ ਰਹੇ ਹੋ।
ਜੀ ਜੀ ਬਿਲਕੁਲ
ਜਿਹੜੀਆਂ ਸਰਕਾਰਾਂ ਨੇ ਵੀ, ਇਹ ਵੀ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਿੱਖ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਇਸ ਨੂੰ ਜਿੰਨਾ ਪਿਆਰ ਕਰੋਗੇ ਉਨਾ ਤੁਹਾਨੂੰ ਪਿਆਰ ਕਰਨਗੇ। ਜੇ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹ ਨਹੀਂ ਦਬ ਸਕਦੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਾ ਸਾਜਿਆ ਹੋਇਆ ਪੰਥ ਹੈ, ਇਹਨੇ ਚੜ੍ਹਦੀ ਕਲਾ 'ਚ ਹੀ ਰਹਿਣਾ ਹੈ ਤੇ ਚੜ੍ਹਦੀ ਕਲਾ 'ਚ ਹੀ ਜਾਊਗਾ।
ਜੀ ਬਿਲਕੁਲ।